ਜੋ 80 ਤੋਂ ਬਾਅਦ ਚ ਜਾਂ 78 ਤੋਂ ਸ਼ੁਰੂ ਹੋ ਕੇ ਜੋ ਹਾਲਾਤ ਬਣਦੇ ਗਏ, ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਜਿਹੜੀ ਸਾਡੀ ਪਾਰਟੀ ਸੀਗੀ ਅਕਾਲੀ ਦਲ, ਉਹਨੇ ਆਪਣਾ ਜਿਹੜਾ ਰੋਲ ਜਿਹੜਾ ਸੀਗਾ ਉਹਨੂੰ ਸਹੀ ਤਰੀਕੇ ਨਾਲ ਨਿਭਾਉਣ ਦੀ ਬਜਾਏ ਰਾਜਨੀਤੀ ਨੂੰ ਇੱਕ ਧੰਦੇ ਦੇ ਤੌਰ ਤੇ ਵਰਤਣਾ ਸ਼ੁਰੂ ਕਰ ਦਿੱਤਾ, ਇੱਕ ਬਿਜ਼ਨਸ ਦੇ ਤੌਰ ਤੇ ਲੈ ਲਿਆ। ਉਹ ਕੌਮ ਨੂੰ ਲੋਕਾਂ ਦੇ ਹਾਲਾਤਾਂ ਵਾਸਤੇ, ਜਿਨ੍ਹਾਂ ਵਾਸਤੇ ਰਾਜਨੀਤਿਕ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਉਂਦੇ ਹਾਂ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਤੋਂ ਕਿਨਾਰਾ ਕਰ ਲਿਆ। ਇਸ ਕਰਕੇ ਮੇਰਾ ਖਿਆਲ ਹੈ ਕਿ ਅੱਜ ਸਮਾਜ ਦੇ ਹਰੇਕ ਵਰਗ 'ਚ ਹਫੜਾ ਦਫੜੀ ਦਾ ਮਾਹੌਲ ਆ ਕਿ ਪੰਜਾਬ ਕਿੱਥੇ ਗੁਰੂਆਂ ਦੇ ਨਾਂ ਤੇ ਵਸਦਾ ਸੀ, ਇਮਾਨਦਾਰੀ, ਧੀਆਂ ਭੈਣਾਂ ਦਾ ਸਤਿਕਾਰ, ਹਰ ਵੇਲੇ ਕਿਸੇ ਇੱਕ ਦੂਜੇ ਗਰੀਬ ਦੀ ਬਾਂਹ ਫੜਨੀ, ਵੰਡ ਕੇ ਛਕਣ ਦੀ ਜਿਹੜਾ ਸੀ, ਤੇ ਕਿ ਏਕ ਪਿਤਾ ਏਕਸ ਕੇ ਹਮ ਬਾਰਕ, ਇੱਥੇ ਕੋਈ ਨਫ਼ਰਤ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ। ਇੱਕ ਦੂਜੇ ਨੂੰ ਵੰਡਣ ਦੀ ਕੋਈ ਮਤਲਬ ਗੁਰੂ ਸਾਹਿਬ ਨੇ ਸਾਰੀਆਂ ਚੀਜ਼ਾਂ ਏਕ ਪਿਤਾ ਏਕਸ ਕੇ ਹਮ ਬਾਰਕ, ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ। ਮੇਰਾ ਖਿਆਲ ਹੈ ਕਿ ਸੈਕੂਲਰ ਤੋਂ ਵੀ ਬਹੁਤ ਉੱਚੀ ਗੱਲ ਸੀ। ਤੇ ਜੇ ਸਾਡੇ ਗੁਰੂਆਂ ਦੇ ਇਤਿਹਾਸ ਦੇਖੀਏ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਵੀ ਹੁਣ 350 ਸਾਲਾ ਸ਼ਹੀਦੀ ਪੁਰਬ ਚੱਲ ਰਿਹਾ। ਉਹਨਾਂ ਵੀ ਧਰਮ ਦੀ ਆਜ਼ਾਦੀ ਵਾਸਤੇ ਜਿਹੜਾ ਆਪਣੇ ਤੇ ਆਪਣੇ ਸਾਥੀਆਂ ਦਾ ਸ਼ਹਾਦਤਾਂ ਦਿੱਤੀਆਂ। ਪਰ ਮੇਰਾ ਖਿਆਲ ਹੈ ਕਿ ਅੱਜ ਦੇ ਸਾਡੇ ਜਿਹੜੇ ਆਗੂ ਆ, ਉਹਨਾਂ ਨੇ ਧਰਮ ਨੂੰ ਜਿੱਦਾਂ ਦੇਖਿਆ ਕਿ ਇੱਕ ਧੰਦਾ ਬਣਾ ਕੇ ਸਾਰੀਆਂ ਰਾਜਨੀਤੀ ਜਿਹੜੀ ਆ ਅੱਜ ਸਾਰੀਆਂ ਚੀਜ਼ਾਂ ਤੇ ਭਾਰੂ ਹੋ ਗਈ, ਜੁਡੀਸ਼ਰੀ ਤੇ ਭਾਰੂ ਆ, ਧਰਮ ਤੇ ਭਾਰੂ ਆ, ਸਮਾਜ ਤੇ ਬਹੁਤ ਵੱਡਾ ਭਾਰੂ ਉਹਨੂੰ ਆਪਣੇ ਕਾਬੂ 'ਚ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਅੱਜ ਕੋਈ ਵੀ ਡਿਪਾਰਟਮੈਂਟ, ਕੋਈ ਵੀ ਮਹਿਕਮਾ, ਚਾਹੇ ਪੁਲਿਸ ਮਹਿਕਮਾ ਹੋਵੇ, ਚਾਹੇ ਹੈਲਥ ਹੋਵੇ, ਚਾਹੇ ਕੋਈ ਜੁਡੀਸ਼ਰੀ ਹੋਵੇ, ਸਾਰਿਆਂ ਤੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਸਾਰੀਆਂ ਚੀਜ਼ਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ। ਤੇ ਇਹੋ ਹੀ ਕਾਰਨ ਹੈ ਕਿ ਅੱਜ ਕੋਈ ਵੀ ਜਿਹੜਾ ਅਦਾਰਾ ਉਹ ਆਪਣੀਆਂ ਜ਼ਿੰਮੇਵਾਰੀਆਂ ਸਹੀ ਤਰੀਕੇ ਨਾਲ ਨਹੀਂ ਨਿਭਾ ਸਕਦਾ। ਜੇ ਪੁਲਿਸ ਆ ਤੇ ਪੁਲਿਸ ਦੇ ਉੱਪਰ ਵੀ ਪੋਲੀਟੀਕਲ ਦਬਾਅ ਆ ਵੀ ਤੁਸੀਂ ਆ ਦੋਸ਼ੀ ਬੰਦੇ ਨੂੰ ਛੱਡਣਾ ਤੇ ਨਿਰਦੋਸ਼ ਨੂੰ ਬਚਾਉਣਾ। ਤੇ ਇਹੋ ਜਿਹੇ ਹਾਲਾਤਾਂ ਨੂੰ ਬਦਲਣ ਵਾਸਤੇ ਆਪਾਂ ਜੇ ਮੇਰਾ ਖਿਆਲ ਹੈ ਕਿ ਜਿੱਦਾਂ ਹੁਣ ਆਮ ਧਾਰਨਾ ਫੈਲਾਈ ਜਾ ਰਹੀ ਆ ਕਿ ਇੱਕ ਕਾਤਲ ਦਾ ਭਰਾ ਇਲੈਕਸ਼ਨ ਲੜ ਰਿਹਾ, ਮੇਰਾ ਖਿਆਲ ਹੈ ਕਿ ਜੇ ਸਮਾਜ ਜਾਂ ਸਾਡਾ ਸਿਸਟਮ ਸਹੀ ਤਰੀਕੇ ਨਾਲ ਕੰਮ ਕਰਦਾ ਹੁੰਦਾ ਤੇ ਜਿੱਦਾਂ ਅਸੀਂ ਕਿਸੇ ਗੁਰੂ ਮਹਾਰਾਜ ਕਿਸੇ ਧਰਮ ਦੇ ਖਿਲਾਫ ਨਹੀਂ, ਸਾਰਿਆਂ ਦਾ ਸਤਿਕਾਰ ਕਰਨਾ ਸਾਨੂੰ ਸਿਖਾਉਂਦੇ ਆ, ਸਾਰਿਆਂ ਦਾ ਅਸੀਂ ਵੀ ਸਤਿਕਾਰ ਕਰਦੇ ਹਾਂ। ਪਰ ਮੇਰਾ ਖਿਆਲ ਹੈ ਕਿ ਧਰਮ ਦੇ ਨਾਂ ਤੇ ਨਫ਼ਰਤ ਫੈਲਾਉਣੀ ਨਹੀਂ, ਸਾਡੇ ਧਰਮ, ਕੋਈ ਵੀ ਧਰਮ ਇਜਾਜ਼ਤ ਨਹੀਂ ਦਿੰਦਾ। ਇਸ ਕਰਕੇ ਮੇਰਾ ਖਿਆਲ ਹੈ ਕਿ ਕੋਈ ਬਹੁਤ ਵੱਡੀ ਨਫ਼ਰਤ ਫੈਲਾਈ ਜਾ ਰਹੀ ਸੀ ਸਮਾਜ ਪ੍ਰਤੀ। ਤੇ ਗੁਰੂ ਮਹਾਰਾਜ ਜਿੱਦਾਂ ਕਿਹਾ ਕਿ ਪਾਪੀ ਕੋ ਮਾਰਨੇ ਕੋ ਪਾਪ ਬਾਂਧ ਲੀ ਹੈ, ਇਹਨਾਂ ਗੁਰੂ ਮਹਾਰਾਜ ਦਾ ਵੀ ਫਰਮਾਨ ਹੈ ਕਿ ਜੈ ਕਾਰ ਕੀਓ ਧਰਮੀਆਂ ਕਾ ਪਾਪੀ ਕੋ ਰਣ ਕੀਓ। ਜੇ ਉਹਨਾਂ ਨੇ ਸੁਧੀਰ ਸੂਰੀ ਨੂੰ ਜਾਂ ਸੂਬਾ ਸਰਹੰਦ ਨੂੰ ਮਾਰਿਆ ਤਾਂ ਉਹਨਾਂ ਨੇ ਪਾਪ ਦਾ ਖਾਤਮਾ ਕੀਤਾ, ਨਾ ਕਿ ਕਿਸੇ ਇਨਸਾਨ ਨੂੰ ਜਾਂ ਕਿਸੇ ਧਰਮ ਦੇ ਵਿਰੁੱਧ ਜਾ ਕੇ ਕੋਈ ਗੱਲ ਹੋਈ। ਜੇ ਸਾਡੀਆਂ ਸਰਕਾਰਾਂ ਸਮਾਂ ਰਹਿੰਦਿਆਂ ਉਹਨਾਂ ਕੋਲ ਸਾਰਾ ਕੁਝ ਸਿਸਟਮ ਆ, ਉਹ ਸਿਸਟਮ ਸਹੀ ਤਰੀਕੇ ਨਾਲ ਕੰਮ ਕਰਦਾ ਤੇ ਮੇਰਾ ਖਿਆਲ ਹੈ ਕਿ ਉਹ ਨਾ ਤੇ ਉਹਨੂੰ ਇੰਨਾ ਬੋਲਣ ਦੇ ਮੌਕਾ ਦਿੱਤਾ ਜਾ ਸਕਦਾ ਸੀ, ਉਹਨੂੰ ਚੁੱਪ ਕਰਾਇਆ ਜਾ ਸਕਦਾ ਸੀ, ਉਹਨੂੰ ਸਿਕਿਉਰਟੀਆਂ ਦੇ ਕੇ ਪ੍ਰੋਟੈਕਟ ਕਰਕੇ ਇਹ ਨਫ਼ਰਤ ਫੈਲਾਉਣ ਵਾਸਤੇ ਜਿਹੜਾ ਬੜ੍ਹਾਵਾ ਦਿੱਤਾ ਗਿਆ ਨਫ਼ਰਤ ਫੈਲਾਉਣ ਦਾ, ਉਹ ਵੀ ਰੋਕਿਆ ਜਾ ਸਕਦਾ ਸੀ ਤੇ ਉਹਦੇ ਨਾਲ ਕਾਫੀ ਨੁਕਸਾਨ ਹੋਣੋਂ ਵੀ ਬਚ ਸਕਦਾ ਸੀਗਾ। ਇਸ ਕਰਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ, ਤੁਸੀਂ ਬਹੁਤ ਸਿਆਣੇ ਲੋਕ ਬੈਠੇ ਜੋ, ਸਮਾਜ ਤੁਹਾਡੇ ਤੋਂ ਬਹੁਤ ਉਮੀਦ ਕਰਦਾ ਹੈ ਕਿ ਤੁਸੀਂ ਲੋਕ, ਕਿਉਂ ਤੁਹਾਡਾ ਇੱਕ ਕਿੱਤਾ ਵੀ ਹੈ ਕਿ ਲੋਕਾਂ ਨੂੰ ਇਨਸਾਫ ਦਿਵਾਉਣਾ, ਤੇ ਇਨਸਾਫ ਦਿਵਾਉਣ ਵਾਸਤੇ ਮੇਰਾ ਖਿਆਲ ਹੈ ਕਿ ਜਿਹਨਾਂ ਸਾਰੇ ਵਰਗ ਨਾਲ ਕੰਮ ਕਰਨਗੇ, ਧਾਰਮਿਕ ਲੋਕ ਵੀ ਨਾ ਆਪਣਾ ਫਰਜ਼ ਪਛਾਣਨਗੇ, ਇਹ ਜਿਹੜੇ ਰਾਜਨੀਤਿਕ ਲੋਕ ਵੀ ਨਾ ਸਹੀ ਤਰੀਕੇ ਨਾਲ ਲੋਕਾਂ ਦੇ ਹਿੱਤ 'ਚ ਕੰਮ ਕਰਨਗੇ, ਓਨਾ ਚਿਰ ਮੇਰਾ ਖਿਆਲ ਹੈ ਕਿ ਸਮਾਜ ਜਿਹੜਾ ਸਾਡਾ ਸਹੀ ਲੀਹ ਤੇ ਨਹੀਂ ਚੜ੍ਹ ਸਕਦਾ। ਅੱਜ ਜਿਹੜੇ ਹਾਲਾਤ ਪੰਜਾਬ ਦੇ ਆ, ਕੁਝ ਗੱਲਾਂ ਕਹੀਆਂ ਜਾ ਰਹੀਆਂ ਜੀ, ਅੰਮ੍ਰਿਤਪਾਲ ਨੂੰ ਤੁਸੀਂ ਵੋਟ ਪਾਈ ਆ, ਵਿਕਾਸ ਰੁਕ ਗਿਆ। ਜੇ ਮੇਰਾ ਖਿਆਲ ਹੈ ਕਿ ਮੇਰਾ ਖਿਆਲ 70 ਸਾਲ ਤੋਂ ਅਸੀਂ ਵਿਕਾਸ ਦਾ ਰੌਲਾ ਪਾ ਰਹੇ ਹਾਂ। ਅੱਜ ਤਰਨਤਾਰਨ ਦੇ ਹਾਲਾਤ, ਅੰਮ੍ਰਿਤਪਾਲ ਨੂੰ ਤੁਸੀਂ 1-1.5 ਸਾਲ ਪਹਿਲਾਂ ਤੋਂ ਹੀ ਜ਼ਿੰਮੇਵਾਰੀ ਹੈ ਨਾ, ਉਹਦਾ ਫਰਜ਼ ਬਣਦਾ ਹੈ, ਠੀਕ ਹੈ, ਤੇ ਉਹ ਜੇਲ੍ਹ ਤੋਂ ਬਾਹਰ ਹੁੰਦਾ ਤੇ ਮੇਰਾ ਖਿਆਲ ਹੈ ਕਿ ਉਹ ਜ਼ਰੂਰ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਕਿ ਬੜੀ ਇਮਾਨਦਾਰੀ ਨਾਲ ਨਿਭਾਉਂਦਾ। ਪਰ ਆਹ ਕੂੜੇ ਦਾ ਕੋਈ ਪ੍ਰਬੰਧ ਨਹੀਂਗਾ, ਸ਼ਹਿਰ ਦੇ ਕਿਹੋ ਜਿਹੇ ਹਾਲਾਤ ਆ। ਪਰ ਸਭ ਤੋਂ ਪਹਿਲਾਂ ਮੇਰੇ ਖਿਆਲ ਸਭ ਤੋਂ ਅੱਜ ਸਾਡੀ ਜ਼ਰੂਰਤ ਜਿਹੜੀ ਪੰਜਾਬ ਦੀ, ਖਾਸ ਸਿੱਖਾਂ ਦੀ, ਪੂਰੇ ਪੰਜਾਬੀਆਂ ਦੀ, ਅੱਜ ਪੰਜਾਬ ਦੀ ਹੋਂਦ ਨੂੰ ਖਤਰਾ ਵਾ। ਅੱਜ ਪੰਜਾਬ ਦੇ ਜਿਹੋ ਜਿਹੇ ਹਾਲਾਤ ਬਣਾਏ ਜਾ ਰਹੇ ਆ, ਉਹ ਮੇਰਾ ਖਿਆਲ ਹੈ ਕਿ ਜਿਹੜੇ ਪੰਜਾਬ ਦੇ ਮੂਲ ਨਿਵਾਸੀ ਆ, ਚਾਹੇ ਉਹ ਸਿੱਖ ਹੋਣ, ਚਾਹੇ ਹਿੰਦੂ ਹੋਣ, ਚਾਹੇ ਕੋਈ ਕ੍ਰਿਸਚਨ ਹੋਣ, ਚਾਹੇ ਮੁਸਲਮਾਨ ਹੋਣ, ਉਹਨਾਂ ਲਈ ਬਹੁਤ ਚਿੰਤਾ ਦਾ ਵਿਸ਼ਾ ਹੈ। ਕਿਉਂਕਿ ਅੱਜ ਪੰਜਾਬ 'ਚ ਪੰਜਾਬੀਆਂ ਨੂੰ ਘੱਟ ਗਿਣਤੀ 'ਚ ਕੀਤਾ ਜਾ ਰਿਹਾ। ਹਾਲਾਤ ਇੱਥੇ ਇਹੋ ਜਿਹੇ ਪੈਦਾ ਕੀਤੇ ਜਾ ਰਹੇ ਕਿ ਇੱਥੇ ਕੋਈ ਜਿਹੜਾ ਸੂਝਵਾਨ, ਸਮਝਦਾਰ, ਜਿਹੜਾ ਕੋਈ ਇੱਜ਼ਤਦਾਰ ਬੰਦਾ ਉੱਥੇ ਰਹੇ ਨਾ, ਇੱਥੋਂ ਇਹਨੂੰ ਕਿਸ ਤਰੀਕੇ ਨਾਲ ਉਖਾੜ ਦਿੱਤਾ ਜਾਵੇ। ਗੈਂਗਸਟਰਵਾਦ ਆ, ਫਿਰੌਤੀਆਂ ਦਾ ਵੱਡਾ ਦੌਰ ਆ, ਪਤਾ ਕਤਲੋ ਗਾਰਤ ਸ਼ਰੇਆਮ ਹੋ ਰਹੀ ਆ, ਗੁੰਡਾਗਰਦੀ ਹੋ ਰਹੀ ਆ। ਤੇ ਉਹ ਸਾਡੀ ਪਾਰਟੀ ਤੋਂ ਤੇ ਇਹ ਇਲਜ਼ਾਮ ਲਾਇਆ ਜਾ ਰਿਹਾ ਕਿ ਉਹ ਕੀ ਕਰਨਗੇ। ਪਰ ਜਿਹੜੇ ਤੁਸੀਂ, ਤੁਹਾਨੂੰ ਇੰਨੇ ਚਿਰ ਤੋਂ ਤੁਸੀਂ ਜ਼ਿੰਮੇਵਾਰੀਆਂ, ਲੋਕ ਕਈ ਸਰਕਾਰਾਂ ਹੰਢਾਈਆਂ, ਕਈ ਵਾਰ ਤੁਸੀਂ ਆ ਚੁੱਕੇ ਜੋ, ਇਹ ਹਾਲਾਤਾਂ ਦੇ ਜ਼ਿੰਮੇਵਾਰ ਤੁਸੀਂ ਜੋ।
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਬਾਰੇ ਉਹਨੇ ਸ਼ਬਦ ਕਹੇ। ਦਰਖਤ ਦੀ ਟਾਹਣੀ ਨਾਲੋਂ ਤੋੜ ਕੇ ਜੇ ਜ਼ਮੀਨ 'ਚ ਟਾਹਣੀ ਗੱਡ ਦਈਏ ਤਾਂ ਦਰਖਤ ਥੋੜ੍ਹੀ ਬਣਦੀ। ਪਰ ਮੈਂ ਕਹਿਣਾ ਚਾਹੁੰਦਾ ਕਿ ਜੇ ਲਾਲੇ ਕੇਜਰੀਵਾਲ ਦੇ ਪੈਰਾਂ ਦੀ ਮੈਲ ਤੋਂ ਬਣੀ ਪਾਰਟੀ ਪੰਜਾਬ ਦੇ ਵਿੱਚ ਰਾਜ ਕਰ ਸਕਦੀ ਹੈ, ਤੇ ਫਿਰ ਸਾਡਾ ਤਾਂ ਜਨਮ ਅਕਾਲ ਤਖਤ ਸਾਹਿਬ ਤੋਂ ਹੋਇਆ।
ਉਸ ਯੋਧੇ ਨੇ, ਭਾਈ ਸੰਦੀਪ ਸਿੰਘ ਸਨੀ ਨੇ ਜੋ ਆਪਾਂ ਨੂੰ ਇਨਸਾਫ ਲੈ ਕੇ ਦਿੱਤਾ ਆਪਣੇ ਨੌਜਵਾਨ ਪੁੱਤਾਂ ਦਾ, ਆਪਣੇ ਭਰਾਵਾਂ ਦਾ, ਆਪਣੇ ਬਜ਼ੁਰਗਾਂ ਦਾ, ਆਪਣੀਆਂ ਮਾਤਾਵਾਂ ਦਾ, ਜਿਨ੍ਹਾਂ ਨੂੰ ਥਾਣਿਆਂ ਦੇ ਵਿੱਚ ਲਿਜਾ ਕੇ ਜਲੀਲ ਕੀਤਾ ਜਾਂਦਾ ਸੀ ਔਰ ਬਾਅਦ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਸ਼ਹੀਦ ਕੀਤਾ ਜਾਂਦਾ ਸੀ। ਸੋ ਆਪਣਾ ਕੱਲੇ ਕੱਲੇ ਦਾ ਫਰਜ਼ ਬਣਦਾ ਕਿ ਉਸ ਯੋਧੇ ਨੇ ਜਿਹੜੀ ਕੁਰਬਾਨੀ ਦਿੱਤੀ ਹੈ, ਪਹਿਲਾਂ ਉਹਨੇ ਉਸ ਬੰਦੇ ਨੂੰ ਸੋਧਿਆ ਜਿਹੜਾ ਸਾਡੇ ਉੱਤੇ ਬਹੁਤ ਭੈੜੇ ਕਮੈਂਟ ਕਰਦਾ ਸੀ। ਸੂਰੀ ਜਿਹੜਾ ਸੀ, ਇੱਕ ਦਿਨ ਮੇਰੇ ਨਾਲ ਟੀਵੀ ਡਿਬੇਟ ਤੇ ਆ ਗਿਆ, ਉਹਨੇ ਇੰਨਾ ਬਕਵਾਸ ਕੀਤਾ, ਮੈਂ ਆਖਰ ਉਹਨੂੰ ਕੁੱਤਾ ਕਹਿ ਕੇ, ਕਿਉਂਕਿ ਇਹੋ ਜਿਹੇ ਸ਼ਬਦ ਬੋਲੇ ਨਹੀਂ ਜਾਂਦੇ, ਲੇਕਿਨ ਉਹਨੂੰ ਮੈਂ ਕਿਹਾ ਕਿ ਮੈਂ ਇਸ ਕੁੱਤੇ ਨਾਲ ਇੱਥੇ ਡਿਬੇਟ ਨਹੀਂ ਕਰਨੀ। ਮੈਂ ਆਪਣੀ ਡਿਬੇਟ ਉੱਥੇ ਬੰਦ ਕਰ ਦਿੱਤੀ। ਇੰਨਾ ਗਲਤ ਉਹ ਬੋਲਦਾ ਸੀ ਸਾਡੇ ਬਜ਼ੁਰਗਾਂ ਪ੍ਰਤੀ, ਆਪਣੀਆਂ ਮਾਤਾਵਾਂ ਭੈਣਾਂ ਪ੍ਰਤੀ। ਸੋ ਵੀਰੋ, ਇਹ ਸਮਾਂ ਜਿਹੜਾ ਤੁਸੀਂ ਤਾਂ ਪਹਿਲਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਬੈਠੇ ਸੀ, ਤੁਸੀਂ ਉਹਨਾਂ ਨੂੰ ਵੋਟਾਂ ਪਾ ਕੇ ਇੱਥੋਂ ਮੈਂਬਰ ਪਾਰਲੀਮੈਂਟ ਬਣਾਇਆ। ਇਸ ਤੋਂ ਪਹਿਲਾਂ ਜਦੋਂ ਜਦੋਂ ਆਵਾਜ਼ ਆਈ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਤੁਸੀਂ 1999 ਚ ਮੈਂਬਰ ਪਾਰਲੀਮੈਂਟ ਬਣਾਇਆ, ਤੁਰ ਪਰਿਵਾਰ ਨੂੰ ਤੁਸੀਂ ਵਾਰ-ਵਾਰ ਮੌਕਾ ਦਿੰਦੇ ਰਹੇ। ਇਹ ਜਿਹੜਾ ਮੌਕਾ, ਇਹ ਮੌਕਾ ਬਹੁਤ ਵੱਡਾ ਮੌਕਾ, ਜਿਸ ਮੌਕੇ ਦਾ ਸਾਨੂੰ ਫਾਇਦਾ ਉਠਾਉਣਾ ਚਾਹੀਦਾ ਤਾਂ ਕਿ ਦੁਨੀਆ ਦੇ ਵਿੱਚ ਇੱਕ ਆਵਾਜ਼ ਆਵੇ, ਦੁਨੀਆ ਦੇ ਵਿੱਚ ਇਸ ਗੱਲ ਦੀ ਆਵਾਜ਼ ਆਵੇ ਕਿ ਮਾਝਾ ਜਿਹੜਾ ਅਣਖੀ ਹੈ, ਮਾਝਾ ਜਿਹੜਾ ਉਹ ਕਿਸੇ ਹੋਰ ਚੀਜ਼ ਨੂੰ ਬਾਅਦ ਵਿੱਚ ਪ੍ਰੈਫਰ ਕਰਦਾ, ਸਭ ਤੋਂ ਪਹਿਲਾਂ ਆਪਣੀ ਕੌਮ ਨੂੰ, ਆਪਣੇ ਧਰਮ ਨੂੰ ਪ੍ਰੈਫਰ ਕਰਦਾ। ਔਰ ਇਸੇ ਕਰਕੇ ਜੋ ਵੱਡੀ ਕੁਰਬਾਨੀ ਹੈ ਭਾਈ ਸੰਦੀਪ ਸਿੰਘ ਸਨੀ ਦੀ, ਕਈ ਕਹਿੰਦੇ ਨੇ ਕਿ ਉਹਨਾਂ ਨੂੰ ਖੜਾ ਕੀਤਾ ਜਾਣਾ ਚਾਹੀਦਾ ਸੀ। ਤੁਹਾਨੂੰ ਵੀ ਪਤਾ ਹੈ ਜੇਲ੍ਹ ਦੇ ਵਿੱਚ ਜਿਹੜਾ ਕੋਈ ਵੀ ਨੌਜਵਾਨ ਬੈਠਾ ਹੈ ਉਸ ਨੂੰ ਕਿੰਨੇ ਜੋ ਅੜਿੱਕਿਆਂ ਦੇ ਵਿੱਚੋਂ ਲੰਘਣਾ ਪੈਂਦਾ। ਸੋ ਉਹਨਾਂ ਦੇ ਭਰਾਤਾ ਭਾਈ ਮਨਦੀਪ ਸਿੰਘ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਹੈ, ਉਹਨਾਂ ਨੂੰ 11 ਨਵੰਬਰ ਨੂੰ ਆਪਾਂ ਵੋਟਾਂ ਪਾ ਕੇ ਕਾਮਯਾਬ ਕਰਨਾ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸਰਦਾਰ ਜਗਜੀਤ ਸਿੰਘ ਜੀ, ਸਰਦਾਰ ਗੁਰਲਾਲ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਮਨਜੀਤ ਸਿੰਘ, ਸਾਬਕਾ ਪ੍ਰਧਾਨ All India Sikh Students Federation, ਇਹਨਾਂ ਨੇ ਇਸ ਇਲਾਕੇ ਦੇ ਵਿੱਚ ਜਿਹੜੀ ਲਗਾਤਾਰ ਮਿਹਨਤ ਕਰਕੇ ਤੁਹਾਡੇ ਤੱਕ ਸੁਨੇਹਾ ਪਹੁੰਚਾਇਆ। ਤੁਸੀਂ ਸਾਰੇ ਇਕੱਠੇ ਹੋ ਕੇ ਅੱਜ ਆਏ। ਔਰ ਸਿੰਘ ਸਾਹਿਬ gianiharpreet Singh ਜੀ ਨੇ ਪਿਛਲੇ ਸਮੇਂ ਦੇ ਵਿੱਚ ਜੋ ਉਹਨਾਂ ਨੇ ਕੁਰਬਾਨੀ ਕੀਤੀ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕੌਮ ਦੀ ਲੀਡਰਸ਼ਿਪ ਦਾ ਫੈਸਲਾ ਕਰਕੇ ਤੁਹਾਨੂੰ ਇੱਕ ਲੀਡਰਸ਼ਿਪ ਦੇ ਦਿੱਤੀ ਹੈ। ਸੋ ਚੰਦੂਮਾਜਰਾ ਸਾਹਿਬ ਬਹੁਤ ਲੰਮਾ ਬੋਲ ਰਹੇ ਸੀ, ਉਹ ਸਾਰੀਆਂ ਗੱਲਾਂ ਇਹਨਾਂ ਨੂੰ ਪਤਾ ਹੈ। ਇਹ ਜਿਹੜੇ ਮਾਝੇ ਦੇ ਲੋਕ ਨੇ ਚੰਦੂਮਾਜਰਾ ਸਾਹਿਬ, ਇਹ ਸਿਰਫ ਤੇ ਸਿਰਫ ਆਪਣੀ ਲੀਡਰਸ਼ਿਪ ਤੋਂ ਇੱਕ ਭਰੋਸਾ ਮੰਗਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੌਮ ਦੇ ਲਈ ਸਾਰੇ ਇਕਜੁੱਟ ਹੋ ਕੇ ਲੜੋਗੇ ਔਰ ਲੜ ਕੇ ਕੌਮ ਦੇ ਲਈ ਜੋ ਇੱਕ ਸਾਡੇ ਵਿੱਚ ਬੇਵਿਸ਼ਵਾਸੀ ਪੈਦਾ ਹੋਈ ਪਈ ਹੈ ਕਿ ਲੀਡਰਸ਼ਿਪ ਕੀ ਕਰੇਗੀ ਆਉਣ ਵਾਲੇ ਸਮੇਂ ਦੇ ਵਿੱਚ, ਉਸ ਦਾ ਫੈਸਲਾ ਜਿਹੜਾ ਉਹ ਤੁਸਾਂ ਕਰਨਾ ਹੈ। ਇਹ ਜਿਹੜੇ ਮਾਝੇ ਦੇ ਲੋਕ ਨੇ, ਇਹਨਾਂ ਦੇ ਉੱਤੇ ਇੰਨਾ ਵਿਸ਼ਵਾਸ ਹੈ, ਇੰਨੇ ਅਣਖੀ ਨੇ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ, ਇਹਨਾਂ ਨੇ ਆਪ ਤਾਂ ਵੋਟ ਪਾਉਣੀ ਪਾਉਣੀ ਹੈ, ਇਹਨਾਂ ਨੇ ਆਪਣੇ ਸਾਥੀਆਂ ਦੇ ਕਾਫਲੇ ਬੰਨ੍ਹ ਕੇ ਔਰ ਉਸ ਦਿਨ ਹੋਰ ਜਿੰਨੀਆਂ ਵੀ ਪਾਰਟੀਆਂ, ਉਹਨਾਂ ਦਾ ਜਿਹੜੀ ਜ਼ਮਾਨਤ ਜ਼ਬਤ ਕਰਾ ਦੇਣੀ ਹੈ। ਸੋ ਮੇਰੀ ਅਖੀਰ ਦੇ ਵਿੱਚ ਇਹੋ ਬੇਨਤੀ ਹੈ, ਤੁਸੀਂ ਨੌਜਵਾਨ ਵਰਗ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ, ਕਿਉਂਕਿ ਸਾਡੇ ਵਿੱਚ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਜਥੇਦਾਰ ਗੋਬਿੰਦ ਸਿੰਘ ਲੌਂਗੋਵਾਲ ਸਾਹਿਬ ਔਰ ਭਾਈ ਦਲਜੀਤ ਸਿੰਘ ਅਮਰਕੋਟ ਜੀ, ਭਾਈ ਪਰਮਪਾਲ ਸਿੰਘ ਸਭਰਾ, ਸਰਦਾਰ ਬਲਵਿੰਦਰ ਸਿੰਘ ਝਬਾਲ, ਆ ਝਬਾਲ ਸਾਹਿਬ ਹੋਰਾਂ ਨੇ ਭਾਈ ਖਾਲੜਾ ਸਾਹਿਬ ਦੇ ਨਾਲ ਇੰਨੀ ਵੱਡੀ ਲੜਾਈ ਲੜੀ ਇਸ ਇਲਾਕੇ ਦੇ ਵਿੱਚ, ਜੋ ਅਣਪਛਾਤੀਆਂ ਲਾਸ਼ਾਂ ਕਹਿ ਕੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦਾ ਸਾਰਾ ਹਿਸਾਬ ਦੁਨੀਆ ਨੂੰ ਦੱਸ ਦਿੱਤਾ। ਔਰ ਅੱਜ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਜੋ 11 ਨਵੰਬਰ ਦਾ ਦਿਨ ਯਾਦ ਕਰਨਾ ਚਾਹੀਦਾ। ਬੜਾ ਰੁਝੇਵਿਆਂ ਦਾ ਦਿਨ ਚੱਲ ਰਿਹਾ, ਆਪਣੇ ਸਾਹਮਣੇ ਬੜੀਆਂ ਮੁਸ਼ਕਲਾਂ ਨੇ। ਮੌਕੇ ਦੀ ਜਿਹੜੀ ਆਮ ਆਦਮੀ ਪਾਰਟੀ, ਉਹ ਸਾਨੂੰ ਡਿਵੈਲਪਮੈਂਟ ਦਿਖਾਉਂਦੀ ਏ। ਉਹ ਕਹਿੰਦੀ ਹੈ ਕਿ 1.5 ਸਾਲ ਤੁਸੀਂ ਜੇ ਕਿਸੇ ਹੋਰ ਨੂੰ ਵੋਟ ਪਾ ਦਿੱਤੀ, ਤੁਹਾਡੇ ਕੰਮ ਰੁਕ ਜਾਣਗੇ। ਭਰਾਓ, ਪਹਿਲਾਂ ਕਿਹੜਾ ਇਹਨਾਂ ਨੇ ਕੰਮ ਕੀਤਾ? ਆਪਣੀਆਂ ਜਿਹੜੀਆਂ ਮਾਤਾਵਾਂ ਭੈਣਾਂ ਨੂੰ ਕਿਹਾ 1-1 ਹਜ਼ਾਰ ਰੁਪਈਆ, ਤੁਸੀਂ ਦੇਖ ਲਓ, ਉਹਦੇ ਤੋਂ ਮੁੱਕਰ ਗਏ। ਕਿੰਨੇ ਹੋਰ ਮਸਲਿਆਂ ਨੂੰ ਜਿਨ੍ਹਾਂ ਨੇ ਇਹਨਾਂ ਨੇ ਸਾਨੂੰ ਸੁਪਨੇ ਦਿਖਾਏ ਸੀ, ਉਹਨਾਂ ਦੇ ਵਿੱਚੋਂ ਵੀ ਇਹ ਬਾਹਰ ਹੋ ਗਏ। ਸੋ ਮੇਰੀ ਬੇਨਤੀ ਹੈ ਕਿ ਇੱਥੇ ਸਾਡੇ ਨੌਜਵਾਨ ਵੀਰ ਭਾਈ ਕੰਵਰ ਚੜ੍ਹਤ ਸਿੰਘ, ਪ੍ਰਧਾਨ All India Sikh Student Federation, ਸਮੁੱਚੀ ਲੀਡਰਸ਼ਿਪ।